ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ, ਪੂਰੇ 'ਚ, ਲੋਕ ਸਭਾ ਬਠਿੰਡੇ 'ਚ ਪਹੁੰਚ ਜੇ। ਸਾਰੇ ਇੱਕ ਦੂਜੇ ਨਾਲ ਗਾਹਾਂ ਗਰੁੱਪਾਂ ਗਰੁੱਪਾਂ 'ਚ ਪਾ ਦੇ, ਉਹਨੂੰ ਸਾਂਝਾ ਕਰ ਦਿਓ। ਇਹ ਗੱਲਾਂ ਬਾਤਾਂ ਅਹਿਮ ਜ਼ਰੂਰੀ ਨੇ। ਇੱਕ ਆਪਣੀ ਜਿਹੜੀ ਵੱਡੀ ਗੱਲ, ਮੈਂ ਤੁਹਾਨੂੰ ਇੱਕੋ ਹੀ ਖੁਸ਼ਖਬਰੀ ਦੇ ਦਿੰਦਾ ਵੀ ਜਿੱਥੇ ਇਹ ਜਮਾਂ ਗੜ੍ਹ ਦੇ ਵਿੱਚੋਂ ਵੀ ਗਾਹਾਂ ਵਾਲਾ ਗੜ੍ਹ ਇਹਨਾਂ ਦਾ, ਇਹ ਕਹਿੰਦੇ ਲੰਬੀ ਸਾਡਾ ਜਮਾਂ ਹੀ ਗੜ੍ਹ ਹੈ, ਅਸੀਂ ਆਹ ਕੀਤਾ ਸੀ, ਉਹ ਕੀਤਾ, ਝੰਡੇ ਇਹਨਾਂ ਦੇ ਨੇ। ਇੱਕ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ, ਪੈਸੇ ਵੰਡਣ ਲੱਗੇ ਹੋਏ ਨੇ ਕੱਲ੍ਹ ਦੇ ਬਾਦਲ ਤੇ ਜੀਤ ਮਹਿੰਦਰ, ਬੀਬਾ ਹਰਸਿਮਰਤ ਤੇ ਜੀਤ ਮਹਿੰਦਰ ਸਿੱਧੂ, ਇਹ ਦੋ ਬੰਦੇ ਪੂਰੇ ਮੋਟੇ ਪਾਣੀ ਵਾਂਗੂ ਆ ਪੈਸਾ ਬਹਾ ਰਹੇ ਆ, ਸ਼ਰਾਬਾਂ ਵੰਡ ਰਹੇ ਨੇ। ਕੱਲ੍ਹ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ, ਮੁੰਡੇ ਦੀ ਮੌਤ ਵੀ ਹੋਈ ਹੈ। ਭੁੱਕੀ, ਫੀਮ, ਸ਼ਰਾਬ, ਗੋਲੀਆਂ, ਜੋ ਵੀ ਨਸ਼ਾ ਹੈ, ਪੂਰਾ ਪੈਸਾ ਜੋ ਵੀ ਹੈਗਾ, ਇਹ ਸਾਰੇ ਹੱਥਕੰਡੇ ਪੂਰਾ ਜ਼ੋਰ ਟਿਲ ਦਾ ਲਾ ਰਹੇ ਨੇ, ਕਿਉਂਕਿ ਪੈਸਾ ਬਹੁਤ ਇਹਨਾਂ ਕੋਲ, ਵਾਧੂ ਪੈਸਾ ਬਾਈ। ਕੋਈ ਗੱਲ ਨਹੀਂ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ, ਝੰਡੇ ਲਾਉਣੇ, ਇਹਨਾਂ ਦੇ ਪੋਸਟਰ ਲਾਉਣੇ, ਕਈ ਵਾਰੀ ਇਹਨਾਂ ਦੀ ਗੱਲਬਾਤ ਸੁਣਨੀ, ਇਹਨਾਂ ਕੋਲ ਜਾ ਕੇ ਪੈਗ ਲਾਉਣਾ, ਇਹਨਾਂ ਕੋਲੇ ਪੈਸਾ ਟਕਾ ਕੋਈ, ਪਰ ਕੋਈ ਗੱਲ ਨਹੀਂ, ਤੁਸੀਂ ਫਿਰਦੇ ਜਿੱਥੇ ਮਰਜ਼ੀ ਰਹੋ, ਲੈ ਇਹਨਾਂ ਜੋ ਮਰਜ਼ੀ ਲਿਓ, ਪਰ ਨਸ਼ਾ ਨਾ ਲਿਓ। ਦੂਜੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਸਮਝ ਗਏ ਹੋਵੋਗੇ, ਨਸ਼ਾ ਨਾ ਲਿਓ, ਉਹ ਮਾੜਾ ਹੈ, ਉਹ ਪੀਣਾ ਵੀ ਨਹੀਂ ਚਾਹੀਦਾ। ਆਪਾਂ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ, ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ। ਉਹ ਮਰਿਆ ਹੀ ਮੁੰਡਾ ਰਾਮਨਗਰ, ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖਬਰਾਂ ਕਿੱਥੋਂ ਚੱਕ ਕੇ ਲਿਆਏ ਆ ਇਹ, ਕਿਹੜੀ ਸਟੇਟ ਕਿਹੜੇ ਸੂਬੇ ਚੋਂ, ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ 2 ਨੰਬਰ ਦੀ ਸ਼ਰਾਬ ਤੁਹਾਨੂੰ ਵੰਡੀ ਜਾਂਦੇ ਆ, ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮਨਗਰ। ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਵੋਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ, ਲਿਫਾਫਾ ਬਣ ਗਿਆ, ਝੋਲਾ ਬਣ ਗਿਆ, 1800 ਬੂਥ ਹੈ, 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ੍ਹ ਦੁਪਹਿਰ ਤੱਕ ਪਹੁੰਚ ਜਾਣਾ। ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਠਿੰਡੇ ਆ ਬੀਬੀ ਵਾਲੇ ਚੌਂਕ 'ਚ, ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਹੋ। ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ। ਪੋਲਿੰਗ ਏਜੰਟ ਜਿਹੜੇ ਬਣਾਉਣੇ ਆ ਅੰਦਰ, ਪੋਲਿੰਗ ਏਜੰਟ 2 ਬਣਾਉਣੇ ਆ। ਇੱਕ ਪੋਲਿੰਗ ਏਜੰਟ ਬਾਰੀ ਨਾਲ, ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ, ਦੂਜਾ ਬਹਿ ਜਾ ਕਰੂਗਾ। ਪੋਲਿੰਗ ਏਜੰਟ 2 ਬਣਾ ਲੈਂਦੇ ਆ, ਉਸੇ ਪੋਲਿੰਗ ਏਜੰਟ ਦੇ ਉੱਤੇ, ਉਸੇ ਫਾਰਮ ਦੇ ਉੱਤੇ 2 ਪੋਲਿੰਗ ਏਜੰਟ ਜਿਹੜੇ ਉਹ ਵਾਰੀ ਵਾਰੀ ਨਾਲ ਬੈਠ ਸਕਦੇ। ਤੀਜੀ ਗੱਲ, ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ, 2 ਬੈਠੋ, 4 ਬੈਠੋ, 50 ਬੈਠੋ, ਚਾਹੇ 100 ਬੈਠੋ। ਹਰ ਬੂਥ ਦੇ ਉੱਤੇ ਆਪਣੇ ਸਬੀਲ ਜਿਹੜੀ ਉਹ ਪਾਣੀ ਦੀ, ਠੰਡੇ ਦੀ ਲਾ ਕੇ ਰੱਖਿਓ, ਗਰਮੀ ਹੈ। ਸਾਰਿਆਂ ਨੂੰ, ਵਿੱਚ ਬਾਦਲ ਵਾਲਿਆਂ ਨੂੰ, ਵਿੱਚ ਕਾਂਗਰਸੀਆਂ ਨੂੰ, ਦੂਜਿਆਂ ਤੀਜਿਆਂ ਨੂੰ, ਸਭ ਨੂੰ ਵੀ ਪਾਣੀ ਉੱਥੇ ਪਿਆਉਣ ਦੀ ਕੋਸ਼ਿਸ਼ ਕਰਿਓ। ਤੀਜੀ ਗੱਲ, ਜਿਹੜੀ ਅੰਦਰ ਪਰਚੀ ਲੈਣੀ ਆ, ਆਪਾਂ ਪਰਚੀ ਲੈਂਦੇ ਆ, ਦਸਤਖਤ ਕਰਦੇ ਆ ਵੋਟ ਪਾਉਣ ਵੇਲੇ, ਉਹ ਪਰਚੀ ਦੇ ਉੱਤੇ ਆਪਣੇ ਦਸਤਖਤ ਆਪਣੀ ਮਾਂ ਬੋਲੀ ਪੰਜਾਬੀ 'ਚ ਕਰਨੇ ਆ। ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਨਾ।
ਅਗਲੀ ਗੱਲ, ਪਿੰਡ ਪਿੰਡ ਜਾ ਕੇ, ਘਰੋਂ ਘਰੀ ਜਾ ਕੇ, ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, 2 ਦਿਨ ਬਚੇ ਆ। ਕੱਲਾ ਕੱਲਾ ਫਿਰ ਜਾਓ, ਕੱਲੇ ਕੱਲੇ। ਹੁਣ ਜਿਹੜੇ ਆਪਣਾ ਨਿਸ਼ਾਨ ਆ, 10ਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਆ ਬਾਲਟੀ, ਉਹ ਨਿਸ਼ਾਨ ਦਿਖਾ ਕੇ ਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਉਹ ਤੁਸੀਂ ਜਾ ਕੇ ਦੱਸਣਾ। ਇਹ ਨਾ ਹੋਵੇ ਵੀ ਕਈ ਥਾਈਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ, ਮਾਵਾਂ ਨੇ ਕੋਈ, ਜਾਂ ਉਹਨੂੰ ਪਤਾ ਨਹੀਂ ਲੱਗੇ ਵੀ ਨਿਸ਼ਾਨ ਕਿੱਥੇ ਆ, ਕਿਹੜਾ ਨਿਸ਼ਾਨ ਆ। ਉਹ ਵੋਟ ਪਾਉਣਾ ਵੀ ਚਾਹੁੰਦੇ ਹੋਣ, ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ। ਸੋ ਇਹ ਗੱਲਾਂ, ਵੱਡੀ ਗੱਲ ਮੈਂ ਤੁਹਾਨੂੰ ਇੱਕੋ ਹੀ ਖੁਸ਼ਖਬਰੀ ਦੇ ਦਿੰਦਾ ਵੀ ਜਿੱਥੇ ਇਹ ਜਮਾਂ ਗੜ੍ਹ ਦੇ ਵਿੱਚੋਂ ਵੀ ਗਾਹਾਂ ਵਾਲਾ ਗੜ੍ਹ ਇਹਨਾਂ ਦਾ, ਇਹ ਕਹਿੰਦੇ ਲੰਬੀ ਸਾਡਾ ਜਮਾਂ ਹੀ ਗੜ੍ਹ ਹੈ, ਅਸੀਂ ਆਹ ਕੀਤਾ ਸੀ, ਉਹ ਕੀਤਾ, ਝੰਡੇ ਇਹਨਾਂ ਦੇ ਨੇ। ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ, ਪੈਸੇ ਵੰਡਣ ਲੱਗੇ ਹੋਏ ਨੇ ਕੱਲ੍ਹ ਦੇ ਬਾਦਲ ਤੇ ਜੀਤ ਮਹਿੰਦਰ, ਬੀਬਾ ਹਰਸਿਮਰਤ ਤੇ ਜੀਤ ਮਹਿੰਦਰ ਸਿੱਧੂ, ਇਹ ਦੋ ਬੰਦੇ ਪੂਰੇ ਮੋਟੇ ਪਾਣੀ ਵਾਂਗੂ ਆ ਪੈਸਾ ਬਹਾ ਰਹੇ ਆ, ਸ਼ਰਾਬਾਂ ਵੰਡ ਰਹੇ ਨੇ। ਕੱਲ੍ਹ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ, ਮੁੰਡੇ ਦੀ ਮੌਤ ਵੀ ਹੋਈ ਹੈ। ਭੁੱਕੀ, ਫੀਮ, ਸ਼ਰਾਬ, ਗੋਲੀਆਂ, ਜੋ ਵੀ ਨਸ਼ਾ ਹੈ, ਪੂਰਾ ਪੈਸਾ ਜੋ ਵੀ ਹੈਗਾ, ਇਹ ਸਾਰੇ ਹੱਥਕੰਡੇ ਪੂਰਾ ਜ਼ੋਰ ਢਿੱਲ ਦਾ ਲਾ ਰਹੇ ਨੇ, ਕਿਉਂਕਿ ਪੈਸਾ ਬਹੁਤ ਇਹਨਾਂ ਕੋਲ, ਵਾਧੂ ਪੈਸਾ ਬਾਈ। ਕੋਈ ਗੱਲ ਨਹੀਂ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ, ਝੰਡੇ ਲਾਉਣੇ, ਇਹਨਾਂ ਦੇ ਪੋਸਟਰ ਲਾਉਣੇ, ਕਈ ਵਾਰੀ ਇਹਨਾਂ ਦੀ ਗੱਲਬਾਤ ਸੁਣਨੀ, ਇਹਨਾਂ ਕੋਲ ਜਾ ਕੇ ਪੈਗ ਲਾਉਣਾ, ਕੋਈ ਇਹਨਾਂ ਕੋਲੇ ਪੈਸਾ ਟਕਾ ਕੋਈ, ਪਰ ਕੋਈ ਗੱਲ ਨਹੀਂ, ਤੁਸੀਂ ਫਿਰਦੇ ਜਿੱਥੇ ਮਰਜ਼ੀ ਲਿਓ, ਲੈ ਇਹਨਾਂ ਜੋ ਮਰਜ਼ੀ ਲਿਓ, ਪਰ ਨਸ਼ਾ ਨਾ ਲਿਓ। ਦੂਜੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਸਮਝ ਗਏ ਹੋਵੋਗੇ, ਨਸ਼ਾ ਨਾ ਲਿਓ, ਉਹ ਮਾੜਾ ਹੈ, ਉਹ ਪੀਣਾ ਵੀ ਨਹੀਂ ਚਾਹੀਦਾ। ਆਪਾਂ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ, ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ। ਉਹ ਮਰਿਆ ਇਹ ਮੁੰਡਾ ਰਾਮਨਗਰ, ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖਬਰਾਂ ਕਿੱਥੋਂ ਚੱਕ ਕੇ ਲਿਆਏ ਆ ਇਹ, ਕਿਹੜੀ ਸਟੇਟ, ਕਿਹੜੇ ਸੂਬੇ ਚੋਂ, ਜਾਂ ਪਤਾ ਨਹੀਂ ਕਿੱਥੋਂ ਬਣਾ ਕੇ, ਕਿਹੜੀ ਫੈਕਟਰੀ ਦੇ ਵਿੱਚੋਂ 2 ਨੰਬਰ ਦੀ ਸ਼ਰਾਬ ਤੁਹਾਨੂੰ ਵੰਡੀ ਜਾਂਦੇ ਆ, ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮਨਗਰ। ਸੋ ਇਸ ਕਰਕੇ ਇਹ ਕੰਮ ਮੇਰਾ ਵੀਰ ਨਾ ਕਰਿਓ ਕਿ ਆਪਾਂ ਨੂੰ ਕੱਲ੍ਹ ਨੂੰ ਕੋਈ ਨੁਕਸਾਨ ਆਪਣਾ ਹੋਵੇ, ਆਪਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠ ਗਏ। ਕੋਈ ਮੁਫਤ ਦੀਆਂ ਨਸ਼ੇ ਵਾਲੀਆਂ ਚੀਜ਼ਾਂ, ਕੋਈ ਦੂਜਾ ਜਿਹੜਾ ਕੋਈ ਲੈਂਦੇ ਆ, ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ, ਪਰ ਮੈਂ ਤਾਂ ਉਹਦੇ ਵੀ ਖਿਲਾਫ ਹਾਂ, ਕਿਉਂਕਿ ਆਪਣੀ ਜ਼ਮੀਰ ਦੀ, ਆਪਣੇ ਦਿਲ ਦੀ ਨਾ, ਆਪਣੀ ਜ਼ਮੀਰ ਦੀ ਬਾਤ ਸੁਣੋ ਯਾਰ, ਵੀ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਮਾਵਾਂ ਬਿਲਕਦੀਆਂ ਨੇ ਕਿਵੇਂ ਚਿੱਟਿਆਂ ਨਾਲ ਪੁੱਤ ਮਰ ਰਹੇ ਨੇ ਯਾਰ। ਪਿੰਡਾਂ ਜਾਂਦੇ ਹਾਂ, ਬਿਲਕਦੀਆਂ ਨੇ, ਕਿਵੇਂ ਸਾਡੀ ਜਵਾਨੀ ਬਿਲਕ ਰਹੀ ਹੈ। ਸੋ ਮੇਰਾ ਵੀਰ ਕੋਈ ਗੱਲ ਨਹੀਂ, ਇਹ ਧਿਆਨ ਰੱਖਿਓ, ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਚਿੱਟਾ ਰੋਕਣਾ, ਜੇ ਪੁੱਤ ਬਚਾਉਣੇ ਆ ਤਾਂ ਲੱਖਾ ਸਿੰਘ ਸਿਧਾਣਾ ਸਾਥ ਦਿਓ। ਵਾਅਦਾ ਕਰਦਾ, ਪਿੰਡਾਂ 'ਚ ਆ ਕੇ ਤੁਸੀਂ ਜਿਤਾਇਆ, ਪਿੰਡਾਂ 'ਚ ਆ ਕੇ ਡਾਂਗ ਨਾਲ ਰੋਕੂੰਗਾ, ਡਾਂਗ ਨਾਲ। ਕੋਈ ਪਿਆਰ ਦੀ ਭਾਸ਼ਾ ਨਹੀਂ, ਇਹ ਗੁੰਡਾ ਤਾਂ ਕਹਿੰਦੇ ਹੀ ਨੇ, ਕੋਈ ਗੱਲ ਨਹੀਂ, ਗੁੰਡਾ ਕਹਿ ਲੈਣ ਦੇ, ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ, ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ, ਆਪਣੇ ਪੰਜਾਬ ਲਈ ਕੁਝ ਕਰ ਸਕਦਾ, ਤਾਂ ਮੈਂ ਗੁੰਡਾ ਹੀ ਸਹੀ ਹਾਂ। ਸੋ ਇਸ ਕਰਕੇ ਤਕੜੇ ਹੋ ਜਾਓ ਮੇਰਾ ਵੀਰ, ਡਟੇ ਰਹੋ। ਆਹ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਨੇ, ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ। ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਦਿੱਕਤ ਆਉਂਦੀ ਹੈ, ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ, ਮੈਂ ਤੁਹਾਡੇ ਕੋਲ ਹਾਜ਼ਰ ਹੋਊਂਗਾ। ਕਿਸੇ ਬੰਦੇ ਕੋਲੋਂ, ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ। ਮੈਂ ਤੁਹਾਡੇ ਨਾਲ ਖੜਾ। ਜਿਹੜਾ ਕੋਈ ਬਾਹਲਾ ਤੁਹਾਨੂੰ ਲੱਗਦਾ, ਬਾਹਲੇ ਦੇ ਕੋਈ ਮੱਖ ਲੜਦੀ ਆ, ਉਹ ਲਾ ਕੇ ਫੋਨ ਮੇਰੇ ਨਾਲ ਗੱਲ ਕਰਾ ਦਿਆ ਕਰੋ। ਜੇ ਕੋਈ ਜ਼ਿਆਦਾ ਵੈਸੇ ਆਪਾਂ ਇਹਨਾਂ ਨਾਲ, ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ, ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ।